ਇਸ ਤਰ੍ਹਾਂ ਦੀ ਜਿਮ ਇੰਦਰੀ ਸੈਕਟਰ ਜਿਹੜਾ ਅੱਜ ਤੋਂ ਨਵੀਆਂ ਨੌਬਰੀ ਦਾ ਆ। ਇੱਕ ਲੰਮਾ ਸਮਾਂ ਸਾਡੇ ਇਲਾਕੇ ਦੇ ਵਿੱਚ ਔਰ ਮੈਂ ਕਹਿ ਸਕਦੇ ਹਾਂ ਕਿ ਸਿਆਸਤ ਦੇ ਜਿਹੜੇ ਬੋਰ ਰਹੇ ਨੇ ਸਰਦਾਰ ਸੁਖਦੇਵ ਸਿੰਘ ਤਿੰਸਾ ਸਾਹਿਬ ਜਿਨ੍ਹਾਂ ਨੇ ਲੰਮਾ ਸਮਾਂ ਸਿਆਸਤ ਕੀਤੀ ਆ ਔਰ ਜ਼ਿੰਦਗੀ ਦੇ ਖੀਰ ਪਲ ਤੱਕ ਜਿਹੜੇ ਉਹ ਸਿਆਸਤ ਦੇ ਵਿੱਚ ਸਰਗਰਮ ਰਹੇ ਨੇ ਔਰ ਇੱਕ ਆਮ ਪਰਿਵਾਰ ਤੋਂ ਉੱਠ ਕੇ ਜਿਸ ਤਰੀਕੇ ਨਾਲ ਚਾਹੇ ਸਟੂਡੈਂਟ ਲਾਈਫ ਸੀ ਉਹਨਾਂ ਦੀ ਕਾਲਜ ਦੇ ਪ੍ਰੈਜ਼ੀਡੈਂਟ ਬਣ ਤੋਂ ਲੈ ਕੇ ਜਿਹੜੀਆਂ ਪੰਚਾਇਤੀ ਚੋਣਾਂ ਤੋਂ ਲੈ ਕੇ ਚਾਹੇ ਮਾਰਕੀਟ ਕਮੇਟੀ ਦੇ ਚੇਅਰਮੈਨ ਤੋਂ ਲੈ ਕੇ ਐਮਡੀ ਤੋਂ ਲੈ ਕੇ ਆਜ਼ਾਦ ਐਮਐਲਏ ਬਣਨਾ ਰਾਜ ਸਭਾ ਲੋਕ ਸਭਾ ਦੇ ਵਿੱਚ ਜਿੱਤ ਕੇ ਜਿਹੜਾ ਜਾਣਾ ਸੋ ਇਹ ਚੀਜ਼ਾਂ ਨੇ ਜਿਹੜੀਆਂ ਉਹਨਾਂ ਦੇ ਹਿੱਸੇ ਆਈਆਂ ਨੇ ਜਿਹੜੇ ਕਿ ਮੈਨੂੰ ਲੱਗਦਾ ਕਿ ਪੰਜਾਬ ਦੇ ਬਹੁਤ ਥੋੜੇ ਲੋਕਾਂ ਦੇ ਹਿੱਸੇ ਆਈਆਂ ਨੇ ਸੋ ਉਹਨਾਂ ਦੇ ਕੀਤੇ ਕੰਮਾਂ ਨੂੰ ਉਹਨਾਂ ਨੂੰ ਲੋਕ ਯਾਦ ਕਰਦੇ ਆ ਅੱਜ ਉਹਨਾਂ ਨੂੰ ਚਾਹਣ ਵਾਲੇ ਜਿਹੜੇ ਉਹਨਾਂ ਨੂੰ ਅੱਜ ਨਾਮ ਅੱਖਾਂ ਦੇ ਨਾਲ ਅਲविदा ਕਹਿਣ ਨੂੰ ਪੁੱਜੇ ਸਰ ਕਿਸ ਤਰ੍ਹਾਂ ਦੇ ਗਏ ਟੀਨਸਰ ਸਾਹਿਬ ਇੱਕ ਵੱਡੇ ਸਿਆਸਤਦਾਨ ਸੀ ਲੰਬਾ ਸਮਾਂ ਤੁਹਾਡੇ ਨਾਲ ਇਕੱਠਿਆਂ ਨੇ ਕੰਮ ਕੀਤਾ ਜੀ ਅੱ ਇੱਕ ਜਿੱਥੇ ਬਹੁਤ ਵੱਡੇ ਪੋਲੀਟੀਸ਼ੀਅਨ ਸੀ ਰਾਜਨੇਤਾ ਸੀ ਉਥੇ ਨੇਕ ਦਿਲ ਇਨਸਾਨ ਸੀ ਔਰ ਜੁਝਾਰੂ ਆਦਮੀ ਸੀ ਐਨਡੀਏ ਦੇ ਅੰਦਰ ਮਨਿਸਟਰ ਦੇ ਨਾਤੇ ਵੀ ਸਾਡੇ ਨਾਲ ਬੜੀ ਪੁਰਾਣੀ ਸਾਂਝ ਇਸ ਪਰਿਵਾਰ ਦੀ ਰਹੀ ਹੈ ਜਿੰਨੇ ਵਾਰੀ ਵੀ ਵਿਅਕਤੀਗਤ ਰੂਪ ਚ ਮਿਲਣ ਦਾ ਮੌਕਾ ਮਿਲਿਆ ਤੇ ਕੁਝ ਸਿੱਖਣ ਦਾ ਹੀ ਮੌਕਾ ਮਿਲਿਆ ਐਦਾਂ ਦੇ ਰਾਜਨੇਤਾ ਦੀ ਪੰਜਾਬ ਨੂੰ ਬੜੀ ਜ਼ਰੂਰਤ ਸੀ ਲੇਕਿਨ ਸਮੇ ਦਾ ਕਾਲ ਚੱਕਰ ਹੈ ਔਰ ਵਾਹਿਗੁਰੂ ਦੇ ਚਰਨਾਚੋ ਨਿਵਾਸ ਕਰਨ ਇਹੀ ਵਾਹਿਗੁਰੂ ਦੇ ਗਿਆ ਅਰਦਾਸ ਹੈ ਲੇਕਿਨ ਇਹਦੇ ਨਾਲ ਪੰਜਾਬ ਦੀ ਰਾਜਨੀਤੀ ਨੂੰ ਘਾਟਾ ਪਿਆ ਇੱਕ ਸੁਲਝਾਇਆ ਰਾਜਨੇਤਾ ਜ਼ਮੀਨ ਨਾਲ ਜੁੜਿਆ ਹੋਇਆ ਰਾਜਨੇਤਾ ਇੱਕ ਇੱਕ ਦਿਲ ਤੋਂ ਸਾਫ ਸੁਥਰਾ ਰਾਜਨੇਤਾ ਜਿਹਦੀ ਐਡੇ ਲੰਬਾ ਰਾਜਨੀਤਿਕ ਜੀਵਨ ਹੋਣ ਦੇ ਬਾਵਜੂਦ ਵੀ ਸਾਫ ਸੁਥਰੀ छवि ਸੀ ਉਹ ਪੰਜਾਬ ਨੇ ਖੋਇਆ ਹੈ ਇਹਦਾ ਪੰਜਾਬ ਨੂੰ ਵੀ ਘਟਾ ਹੋਇਆ ਪੰਜਾਬ ਦੀ ਰਾਜਨੀਤੀ ਨੂੰ ਵੀ ਘਟਾ ਹੋਇਆ ਔਰ ਵਿਅਕਤੀਗਤ ਰੂਪ ਤੇ ਭਾਰਤੀ ਜਨਤਾ ਪਾਰਟੀ ਨਾਲ ਬਹੁਤ ਗਹਿਰੀ ਸਾਝ ਰਹੀ ਹੈ ਅਟਲ ਵਿਹਾਰੀ ਵਾਜਪਈ ਦੀ ਸਰਕਾਰ ਦੇ ਅੰਦਰ ਵੀ ਉਹ ਮਨਿਸਟਰ ਹੈ ਸਾਡੇ ਨਾਲ ਵੀ ਪਾਰਟੀ ਦੇ ਨਾਲ ਜਦੋਂ ਕਿਤੇ ਸਾਨੂੰ ਜ਼ਰੂਰਤ ਲੱਗੀ ਕਿ ਕੋਈ ਸਲਾਹ ਲੈਣੀ ਹੈ ਤੇ ਟੀਟਸਾ ਸਬਜ਼ੀ ਦੀ ਕਮੀ ਜਿਹੜੀ ਹੈ ਉਹ ਹੁਣ ਸਾਨੂੰ ਖਲੇ ਕਰੇਗੀ ਔਰ ਮੈਂ ਭਾਈ ਗੁਰਦੇਵ ਚਰਨਾ ਜੀ ਹੀ ਪ੍ਰਾਰਥਨਾ ਕਰਦਾ ਭਾਰਤੀ ਜਨਤਾ ਪਾਰਟੀ ਵੱਲੋਂ ਪਰਿਵਾਰ ਜਿਨੂੰ ਜਿੱਥੇ ਤਾਕਤ ਮਿਲੇ ਇਹ ਚਦਮਾ ਸਿੰਘ ਦੀ ਔਰ ਭਾਈ ਗੁਰੂ ਜੀ ਨੂੰ ਆਪਣੇ ਚਰਨਾਂ 'ਚ ਸਤਾਨ ਦੇਣ ਕੋਈ ਅਜਿਹੀ ਗੱਲ ਜਾਂ ਅਜਿਹੀ ਸਲਾਹ ਜਿਹੜੀ ਟੀ. ਸਾਹਿਬ ਨੇ ਦਿੱਤੀ ਹੋਵੇ ਅੱਜ ਤੱਕ ਯਾਦ ਹੋਵੇ ਪਕ ਕਹਿ ਲਈ ਨਹੀਂ ਉਹਨਾਂ ਨੇ ਜਿੰਨੇ ਵਾਰੀ ਉਹਨਾਂ ਨਾਲ ਮਿਲਣਾ ਹੋਇਆ ਪੰਜਾਬ ਦੀ ਪੰਜਾਬੀਅਤ ਦੀ ਤੇ ਪੰਜਾਬ ਦੇ ਕਿਸਾਨਾਂ ਦੀ ਜਿਹੜੀ ਗੱਲਬਾਤ ਹੈ ਹਮੇਸ਼ਾ ਉਹਦੇ ਉਹਨਾਂ 'ਚ ਰਹਿੰਦੀ ਸੀ ਔਰ ਬੜੇ ਸਹਿ ਸਰਲ ਤਰੀਕੇ ਦੇ ਨਾਲ ਡੂੰਘੇ ਰਾਜਨੀਤਾ ਸੀ ਕਿ ਦਰਦ ਇਹ ਲੰਬਾ ਸਮਾਂ ਤੁਸੀਂ ਟੀਟੂ ਸਾਹਿਬ ਦਾ ਸਮਾਂ ਬਤਾਇਆ ਅੱਜ ਵੀ ਨਹੀਂ ਸਕੋ। ਤੋਂ ਬਹੁਤ ਹੀ ਦੁੱਖ ਦੀ ਗੱਲ ਹੈ ਕਿ ਸਾਥੋਂ ਇੱਕ ਬਹੁਤ ਵੱਡਾ ਲੀਡਰ ਜਿਹੜਾ ਸੀ ਦਾਸਪ੍ਰਦੇਸ਼ ਸਿੰਘ ਢੀਂਸਾ ਜੀ ਹੋਰ ਚਲੇ ਗਏ ਨੇ। ਔਰ ਜਿਨ੍ਹਾਂ ਨੂੰ ਬਹੁਤ ਵੱਡਾ ਘਾਟਾ ਜਿਹੜਾ ਸਾਨੂੰ ਸਾਰਿਆਂ ਨੂੰ ਪਰਿਵਾਰ ਨੂੰ ਤੇ ਪੈਣੀ ਪੈਣਾ ਹੈ। ਲੇਕਿਨ ਸਾਨੂੰ ਸਾਰੇ ਮਿਲਣ ਵਾਲਿਆਂ ਨੂੰ ਉਹਨਾਂ ਦਾ ਬਹੁਤ ਵੱਡਾ ਅਫਸੋਸ ਹੋਇਆ ਕਿਉਂਕਿ ਉਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਜਿਹੜੀ ਹੈ ਕੌਮ ਦੇ ਲਈ ਲੋਕਾਂ ਦੇ ਲਈ ਉਹ ਲਾ ਕੇ ਗਏ ਨੇ ਸੰਤਰਚੰਦ ਸਿੰਘ ਲੋਂਗੋਵਾਲ ਦੇ ਉਂਗਲ ਫੜ ਕੇ ਉਹ ਸਿਆਸਤ ਵਿੱਚ ਆਏ ਸੀ 1972 ਤੋਂ ਲੈ ਕੇ ਔਰ ਮੈਂ ਉਹਨਾਂ ਨੂੰ ਜਾਣਦਾ ਸੀ ਬਚਪਨ ਤੋਂ ਲੈ ਕੇ ਔਰ ਜਿਸ ਤਰ੍ਹਾਂ ਦਾ ਉਹਨਾਂ ਨੇ ਪਿਆਰ ਸਰਕਾਰ ਦਿੱਤਾ ਹੈ ਔਰ ਜਿਸ ਤਰ੍ਹਾਂ ਦਾ ਉਹਨਾਂ ਦਾ ਕਦ ਜਿਹੜਾ ਸੀ ਆਪਣੀ ਮਿਹਨਤ ਕਰਕੇ ਔਰ ਆਪਣੀ لیاقت ਕਰਕੇ ਅੱਜ ਇੱਕ ਸਰਪੰਚੀ ਤੋਂ ਸ਼ੁਰੂ ਕਰਕੇ ਆਪਣੀ ਸਿਆਸਤ ਜਿਹੜੀ ਹੈ ਉਹ ਦੇਸ਼ ਦੇ ਕੇਂਦਰੀ ਮੰਤਰੀ ਤੱਕ ਪਹੁੰਚੇ ਨੇ ਜਿੰਨਾ ਦਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੀ ਬਹੁਤ ਵੱਡਾ ਨਾਂ ਇਸ ਦਾ ਪ੍ਰਕਾਸ਼ ਸਿੰਘ ਬਾਦਲ ਤੇ ਵੀ ਨਜ਼ਦੀਕੀ ਰਹੇ ਨੇ ਔਰ ਸਾਨੂੰ ਵੀ ਉਹਨਾਂ ਦੇ ਵੱਲੋਂ ਬਹੁਤ ਪਿਆਰ ਸਤਿਕਾਰ ਜਿਹੜਾ ਮਿਲਿਆ ਸੋ ਮੈਂ ਆਪਣੇ ਵੱਲੋਂ ਆਪਣੇ ਪਰਿਵਾਰ ਵੱਲੋਂ ਉਸ ਵਿਚ ਜੀ ਆਦਮ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਸਤਿਗੁਰੂ ਦੇ ਅਰਦਾਸ ਕਰਦਾ ਸਤਿਗੁਰੂ ਮਾਰਾ ਉਹਨਾਂ ਨੂੰ ਆਪਣੇ ਚਰਨਾਂ ਕਮਨਾਂ ਵਿੱਚ ਨਿਰਾਸ਼ ਬਖਸ਼। ਆਖਰੀ ਸਮਾਂ ਕਦੋਂ ਇਹਨਾਂ ਸਾਧਨ ਮੁਲਾਕਾਤ ਹੋਈ ਸੀ ਤੇ ਔਰ ਪਿਛਲੇ ਦਿਨਾਂ 'ਚ ਮੈਂ ਕੋਠੀ ਗਿਆ ਸੀ ਜਦੋਂ ਬਿਮਾਰ ਸੀ ਉਹਨੂੰ ਉਹਨਾਂ ਉਸ ਸਮੇਂ ਅਸੀਂ ਵਿਦੇਸ਼ੀ ਹੋਰ ਲੇਕਿਨ ਮੈਂ ਦੇਖਿਆ ਕਿ ਉਹ ਬਹੁਤ ਹੀ ਹੌਸਲਾ ਤੇ ਸਾਹਸ ਉਹਨਾਂ ਦੇ ਵਿੱਚ ਹਮੇਸ਼ਾ ਅਖੀਰ ਤੱਕ ਰਿਹਾ ਹੈ ਅਖੀਰ ਤੱਕ ਉਹ ਪੰਥ ਦੀ ਚੜ੍ਹਦੀ ਕਲਾ ਦੇ ਲਈ ਔਰ ਜਿਹੜਾ ਆਪਣੀ ਉਹਦੀ ਸੋਚ ਸੀ ਹਮੇਸ਼ਾ ਰਹੀ ਹੈ ਔਰ ਹਮੇਸ਼ਾ ਹੀ ਸਾਨੂੰ ਵੀ ਬੜਾ ਉਹ ਦਿਲਾਸਾ ਦਿੰਦੇ ਰਹੇ ਨੇ ਔਰ ਇਹੀ ਕਹ ਰਹੇ ਨੇ ਪੰਥ ਦੀ ਤਕੜੇ ਹੋ ਕੇ ਸੇਵਾ ਜਿਹੜੀ ਹੈ ਤੁਸੀਂ ਕਰੋ ਸਾਨੂੰ ਇਹੀ ਉਹਨਾਂ ਦੀ ਹਮੇਸ਼ਾ ਸਾਨੂੰ ਉਹ ਕਹਿੰਦੇ ਰਹੇ ਨੇ ਸੋ ਮੈਂ ਸਮਝਦਾ ਕਿ ਉਹਨਾਂ ਦੇ ਜਾਣ ਦਾ ਜਿੱਥੇ ਸਾਨੂੰ ਬਹੁਤ ਵੱਡਾ ਔਰ ਘਾਟਾ ਸਾਰੇ ਕੌਮ ਨੂੰ ਸ਼੍ਰੋਮਣੀ ਅਕਾਲੀ ਦਰ ਨੂੰ ਔਰ ਪਿਆਗਾ ਸੋ ਸਤਿਗੁਰੂ ਮਹਾਰਾ ਮਿਹਰ ਕਰਨ ਕਿ ਸਾਨੂੰ ਵੀ ਸਾਰਿਆਂ ਨੂੰ ਔਰ ਸਭੀ ਵੀ ਜਿਹੜਾ ਵਿਛੋੜਾ ਸਹਿਣ ਕਰਨ ਦੀ ਸ਼ਕਤੀ ਬਖਸ਼ੋ। ਔਰ ਬਸਨੀਕ ਪੰਜਾਬ ਦੇ ਉਹ ਸਾਡੇ ਤੋਂ ਵਿਛੜ ਗਏ ਨੇ ਤਾਂ ਮੈਂ ਔਰ ਮੇਰੀ ਬੇਟੀ ਜੈਂਦਰ ਅਸੀਂ ਫੈਮਲੀ ਦੇ ਦੁੱਖ ਦੇ ਵਿੱਚ ਸ਼ਾਮਲ ਹੋਣ ਆਏ ਆ ਆਪਣੇ ਰਿਸਪੈਕਟ ਸਪੀਕਰ ਨੇ ਆਏ ਹਨ ਉਹਨਾਂ ਨੂੰ ਉਹਨਾਂ ਦੀ ਸਨਸਕਾਰ ਤੋਂ ਪਹਿਲੇ ਹਾਂਜੀ ਮੈਂ ਕਾਫੀ ਲੰਮਾ ਉਹਨਾਂ ਦਾ ਰਾਜਨੀਤਿਕ ਸਫ਼ਰ ਰਿਹਾ ਸਕੂਲ ਤੋਂ ਲੈ ਕੇ ਕਹਿ ਸਕਦੇ ਪਿੰਡ ਦੇ ਸਰਪੰਚ ਤੋਂ ਲੈ ਕੇ ਕੇਂਦਰ ਦੇ ਵਿੱਚ ਜਦੋਂ ਭਾਜਪਾ ਸਰਕਾਰ ਹੁੰਦੀ ਸੀ ਉਦੋਂ ਵੀ ਉਹ ਮੰਤਰੀ ਰਹੇ ਤਾਂ ਕਿਵੇਂ ਇਸ ਇੱਕ ਵੱਡੇ ਸਿਆਸਤਦਾਨ ਦਾ ਜਾਣਾ ਕਿੰਨਾ ਇੱਕ ਸਿਆਸਤ ਦੇ ਲਈ ਜਿਹੜਾ ਦੇਖੋ ਇਸ ਦਿਨ ਨੂੰ ਕੋਈ ਰੋਕ ਨਹੀਂ ਸਕਦਾ ਸਾਰਿਆਂ ਹੀ ਨੇ ਜਾਣਾ ਇੱਕ ਦਿਨ ਪਰ ਜਦ ਕੋਈ ਵਿਅਕਤੀ ਜਾਏ ਆਪਣੇ ਪਰਿਵਾਰ ਲਈ ਤਾਂ ਕਾਟਾ ਹੁੰਦਾ ਪਰ ਜਦ ਇੱਕ ਵਿਅਕਤੀ ਜਿਨੇ ਸਿਆਸਤ ਦੇ ਵਿੱਚ ਆਪਣੇ ਸਾਰਿਆਂ ਲਈ ਸੋਸ਼ਲ ਵਰਕ ਦੇ ਵਿੱਚ ਕੰਮ ਦਿੱਤਾ ਕੀਤਾ ਹੋਏ ਉਹਦਾ ਜਾਣਾ ਫਿਰ ਜਿਹੜਾ ਜ਼ਿਆਦਾ ਲੱਗਦਾ ਔਰ ਮੇਰੇ ਖਿਆਲ ਚ ਕਾਟਾ ਜ਼ਰੂਰ ਪਾਊਗਾ ਪਰ ਅੱਗੇ ਇਹਨਾਂ ਦੇ ਸੁਪੁੱਤਰ ਪਰਮਿੰਦਰ ਜੀ ਵਧੀਆ ਕੰਮ ਕਰ ਰਹੇ ਨੇ ਔਰ ਮੇਰੇ خیال ਚ ਇਹ ਨਾ ਦੀ ਜਿਹੜੀ ਹੈਗੀ ਹੈ ਲੇਗੇਸੀ ਉਹ ਅੱਗੇ ਲੈ ਕੇ ਜਾਣ ਦੀ ਕਦੇ ਸੰਪਰਕ ਹੋਇਆ ਕਦੇ ਮਿਲੇ ਤੁਸੀਂ ਕੋਈ ਯਾਦ ਹਾਂਜੀ ਹਾਂਜੀ ਕਈ ਵਾਰੀ ਮਿਲੀ ਹੈ ਸਭ ਤੋਂ ਪਹਿਲੇ ਜਦ ਮੈਂ ਵੀ ਪਹਿਲੀ ਵਾਰੀ ਐਮਪੀ ਬਣੀ ਸੀ ABC ਉਦੋਂ ਬਹੁਤ ਵਧੀਆ ਸਿਆਸਤ ਚੱਲਦੀ ਸੀ ਸਾਡਾ ਇੱਕ ਪੰਜਾਬ ਐਮਪੀਜ਼ ਦਾ ਪਾਰਟੀ ਲਾਈਨ ਤੋਂ ਉੱਪਰ ਉੱਠ ਕੇ ਅਸੀਂ ਗਰੁੱਪ ਬਣਾਇਆ ਹੋਇਆ ਸੀ ਔਰ ਹਫਤੇ ਦੇ ਵਿੱਚ ਇੱਕ ਵਾਰੀ ਜ਼ਰੂਰ ਇੱਕ ਦੂਜੇ ਦੇ ਘਰ ਅਸੀਂ ਖਾਣਾ ਖਾਂਦੇ ਸੀ ਸੋ ਇੱਕ ਪਾਈਚਾਰਕ ਨਾਟੇ ਦੇ ਉੱਤੇ ਪੰਜਾਬ ਦੇ ਅਸੀਂ ਸਾਰੇ ਮਸਲੇ ਪਾਰਲੀਮੈਂਟ ਤੇ ਚੱਕਦੇ ਸੀ ਔਰ ਇਹਨੂੰ ਸਾਨੂੰ ਲੀਡ ਕਰਦੇ ଥି ਟਿੰਸਾ ਸਾਹਿਬ ਸੋ ਇਹ ਬਹੁਤ ਅੱਛੀ ਯਾਦ ਹੈ ਬਹੁਤ ਅੱਛੇ ਦੱਸ ਕੇ ਗਏ ਥੀ ਹਾਂਜੀ ਚਲੋ ਹਾਂਜੀ ਆਖਰੀ ਮੁਲਾਕਾਤ ਮੇਰੀ ਡੇਢ ਸਾਲ ਪਹਿਲੇ ਮੇਰੇ ਖਿਆਲ ਚ ਹੈ ਏ ਜਦ ਇੱਕ ਸਾਡੇ ਹੈਗੇ ਨੇ ਕੈਂਤ ਸਾਬ ਉਹਨਾਂ ਨੇ ਆਪਣੇ ਸਮਾਜ ਦਾ ਪ੍ਰੋਗਰਾਮ ਰੱਖਿਆ ਸੀ ਚੰਡੀਗੜ੍ਹ ਦੇ ਵਿੱਚ ਉਹਦੇ ਵਿੱਚ ਆਏ ਸੀ ਉੱਥੇ ਮੈਂ ਆਖਰੀ ਮਿਲੀ ਹੈ ਇਹਨਾਂ ਨੂੰ ਹਾਂਜੀ ਥੈਂਕ ਯੂ ਪ੍ਰਾਪਰਟੀ ਬੇਚਨੇ ਔਰ ਖਰੀਦਨੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز